ਇਥੇ ਉਹਨਾਂ ਨੂੰ ਨਮਸਕਾਰ ਕਰਨ ਵਾਸਤੇ ਤੇ ਇਹ ਮਾਲਵੇ ਦੀਆਂ ਸੰਗਤਾਂ ਦਾ ਅਸੀਂ ਧੰਨਵਾਦ ਕਰਨ ਵਾਸਤੇ ਆਏ ਆ ਕਿ ਉਹਨਾਂ ਨੇ ਜਿਹੜੀ ਖਰੂਰ ਸਾਹਿਬ ਜਾਂ ਫਰੀਦਕੋਟ ਇਲੈਕਸ਼ਨ ਹੋਈ ਇਹ ਚ ਪੂਰੇ ਖਾਲੀ ਖਰੂਰ ਸਾਹਿਬ ਜਾਂ ਫਰੀਦਕੋਟ ਦੇ ਲੋਕਾਂ ਦਾ ਹਿੱਸਾ ਨਹੀਂ ਇਹ ਚ ਪੂਰੇ ਸਿੱਖ ਸੰਗਤ ਪੂਰੀ ਦੁਨੀਆ 'ਚ ਵੱਸਦੇ ਲੋਕਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਕਰਕੇ ਅਸੀਂ ਇਸ ਇਲਾਕੇ ਦੇ ਲੋਕਾਂ ਦਾ ਸੰਗਤਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਨ ਵਾਸਤੇ ਆਏ ਕਿ ਉਹਨਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਸਾਡੀ ਕਾਮ ਦੀ ਬਹੁਤ ਚੜ੍ਹਦੀ ਕਲਾ ਦੀ ਉਹਨਾਂ ਨੇ ਬੜਾ ਧੰਨ ਮਨ ਧਰ ਨਾਲ ਯੋਗਦਾਨ ਪਾਇਆ ਇਸ ਕਰਕੇ ਅਸੀਂ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਨ ਵਾਸਤੇ ਆਏ ਬਾਪੂ ਜੀ ਪਿਛਲੇ ਦਿਨੇ ਤੁਹਾਡੇ ਛੋਟੇ ਪੁੱਤਰ ਦੇ ਉੱਤੇ ਇੱਕ ਕੇਸ ਦਾ ਦੀ ਕੀਤਾ ਗਿਆ ਕਿੰਨੇ ਕਿਸ ਚਾਏ ਕੀ ਦੀ ਜੀ ਨੂੰ ਦੇਖੋ ਕਿ ਅਮਰਪਾਲ ਦੇ ਜਿਹੜਾ ਕੇਸ ਰਜਿਸਟਰ ਕੀਤਾ ਤੁਸੀਂ ਉਹ ਸਾਰੇ ਜਣ ਸਮਝਦੇ ਹੋ ਕਿ ਸੰਗਤਾਂ ਨੇ ਉਹਨੂੰ ਪਰਵਾਹ ਨਹੀਂ ਕੀਤਾ ਇਸੇ ਤਰ੍ਹਾਂ ਹਕੂਮਤ ਸਾਨੂੰ ਜਿਹੜਾ ਦਬਾ ਕੇ ਰਾਜ ਕਰਦਾ ਸਾਡਾ ਇਹ ਕੋਈ ਵੀ ਜਦੋਂ ਕੋਈ ਛੋਟ ਛੋਟੀ ਮੋਟੀ ਕੋਈ ਸਿੱਖ ਕੋਈ ਚੰਗਾ ਕੰਮ ਹੁੰਦਾ ਇਹ ਮੇਰੇ ਖਿਆਲ ਹੈ ਹਕੂਮਤਾਂ ਨੂੰ ਜਾਂ ਇਹਨਾਂ ਨੂੰ ਬਰਦਾਸ਼ਤ ਨਹੀਂ ਹੁੰਦਾ ਉਹ ਕਿਸੇ ਨਾ ਕਿਸੇ ਤਰੀਕੇ ਚ ਉਹ ੜਕਾ ਪਾਉਣਾ ਚਾਹੁੰਦੇ ਆ ਉਹ ਦੁਨੀਆ ਚ ਸਾਡੀ ਗੋਮਨ ਬਦਨਾਮ ਕਰਨਾ ਚਾਹੁੰਦੇ ਆ ਇਸ ਕਰਕੇ ਮੇਰੇ ਖਿਆਲ ਹੈ ਕਿ ਉਹ ਤੁਸੀਂ ਸਾਰੇ ਜਣੇ ਸਮਝਦੇ ਹੋ ਬਸ ਰਟਾਇਰਡ ਜੱਜ ਤੋਂ ਇਨਕੁਆਇਰੀ ਡਿਮਾਂਡ ਕਰਦੇ ਆ ਬਾਪੂ ਇਹ ਕਿਸ ਤਰ੍ਹਾਂ ਵੇਖਦੋਂ ਕਰਕੇ ਆਖਸਰ ਦੇਖਿਆ ਜਾਂਦਾ ਜਦੋਂ ਕੋਈ ਚੁਣੇਂਦਾ ਹੋ ਜਾਂਦਾ ਐਮਪੀ ਬਣ ਜਾਂਦਾ ਜਾਂ ਐਮਐਲਏ ਬਣ ਜਾਂਦਾ ਤਾਂ ਉਹ ਜਿਹਨਾਂ ਦੇ ਵਿੱਚੋਂ ਰਿਹਾ ਹੋ ਜਾਂਦੇ ਨੇ ਪਰ ਭਾਈ ਅੰਮ੍ਰਿਤਪਾਲ ਸਿੰਘ ਉਹਨੂੰ ਦਾ ਬੜੀ ਮੁਸ਼ਕਲ ਦੇ ਨਾਲ ਹੀ ਸੌਂਚ ਚੱਕਾਈ ਸੀ ਤੇ ਹੁਣ ਵੀ ਉਹਨਾਂ ਨੇ ਸਮਾਂ ਮੰਗਿਆ ਇਹ ਇਹ ਦੇਖੋ ਜੀ ਇਹ ਹਕੂਮਤ ਦੀ ਬਹੁਤ ਧੱਕੇਸ਼ਾਈ ਹੈ ਸਾਡੇ ਜਿਹੜੇ ਘੱਟ ਗਿਣਤੀ ਕੌਮਾਂ ਨਾਲ ਇਹ ਜਿਹੜਾ ਇੱਕ ਬਹੁਤ ਵੱਡਾ ਧੱਕਾ ਵਾਕੇ ਇਹ ਜੋ ਵੀ ਉਹਨਾਂ ਨੇ ਉਹਨਾਂ ਦੇ ਝੂਠੇ ਕੇਸ ਪਹਿਲਾਂ ਬਣਾਏ ਸੀ ਇਹ ਸੰਗਤਾਂ ਨੇ ਉਹ ਇਹ ਅਕਲੂ ਸਰਪ ਦੀ ਇਲੈਕਸ਼ਨ ਚ ਬਹੁਤ ਵੱਡਾ ਫਤਵਾ ਦੇ ਕੇ ਉਹਨਾਂ ਰਕਾਰ ਦਿੱਤਾ ਕਿ ਉਹਨਾਂ ਉਹ ਲੋਕ ਉਹਨੂੰ ਕਿੰਨਾ ਪਿਆਰ ਕਰਦੇ ਆ ਜਿਹਨੂੰ ਤੁਸੀਂ ਪੂਰੀ ਦੁਨੀਆ ਚ ਬਦਨਾਮ ਕਰਨ ਦੀ ਆਤਵਾਦੀ ਵਖਵਾਦੀ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਲੋਕ ਉਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਦੇ ਲੋਕਾਂ ਦੇ ਉਹ ਹਰਮਨ ਪਿਆਰੇ ਆ ਉਹ ਅੱਜ ਵੀ ਉਹਨਾਂ ਦਾ ਦਿਨੋ ਦਿਨ ਪਿਆਰ ਵੱਧ ਰਿਹਾ ਇਸ ਕਰਕੇ ਸਰਕਾਰ ਨੂੰ ਮੇਰੇ ਖਿਆਲ ਹੈ ਕਿ ਇਹ ਲੋਕਤੰਤਰੀ ਕਦਰਾਂ ਕਿ ਜੇ ਤੁਹਾਨੂੰ ਸਮਝਦੇ ਹੋ ਇਹ ਉਹਨਾਂ ਨੂੰ ਇਹ ਲੋਕਾਂ ਦੇ ਫਤਗ ਦਾ ਸਕਾਰ ਕਰਦੇ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜੇ ਉਹਨਾਂ ਨੂੰ ਉਹਨਾਂ ਦੇ ਸਾਥੀਆਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ ਇਸ ਕਰਕੇ ਮੇਰਾ ਖਿਆਲ ਹੈ ਕਿ ਕਾਨੂੰਨ ਦਾ ਜਿਹੜਾ ਦੁਜਿਆਂ ਨੂੰ ਪਾਠ ਪੜਾਉਣ ਵਾਲੇ ਕਾਨੂੰਨ ਦਾ ਆਪ ਹੀ ਮਜ਼ਾਕ ਬਣਾ ਰਿਹਾ ਸੰਜੂਕ ਨੂੰ ਉਹਨੀਆਂ ਧੱਡੀਆਂ ਡਾ ਰਿਹਾ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਸਰਕਾਰ ਡਰੀ ਹੋਈ ਹੈ ਜੀ ਨਹੀਂ ਸਰਕਾਰ ਦਾ ਡਰ ਲਾ ਲੋ ਜਾਂ ਉਹਦੇ ਮਤਲਬ ਧੱਕੇਸ਼ਾਹੀ ਲਾ ਲੋ ਇਹ ਸਾਰੀਆਂ ਚੀਜ਼ਾਂ ਮੇਰੇ ਖਿਆਲ ਹੈ ਕਿ ਉਹਨਾਂ ਨੂੰ ਇਸ ਚੀਜ਼ ਦਾ ਵੀ ਡਰ ਹੈ ਕਿ ਉਹ ਜਿਹੜੇ ਉਹ ਜੇਲ੍ਹ ਚ ਰਹਿੰਦੇ ਹੋયા ਐਵੇਂ ਉਹਨਾਂ ਨੇ ਏਡੀ ਵੱਡੇ ਮਾਰਜਨ ਨਾਲ ਇਹਨਾਂ ਲੋਕਾਂ ਦਾ ਪਿਆਰ ਹਾਸਲ ਕੀਤਾ ਚਾਹ ਦੁਬਾਰਾ ਆ ਕੇ ਇਹਨਾਂ ਨੂੰ ਵੀ ਜਿਹੜੇ ਪੁਰਾਣੇ ਸਾਡੇ ਹੈਗੇ ਕੁਝ ਲੀਡਰਸ਼ਿਪ ਵੀ ਉਹਨਾਂ ਨੂੰ ਵੀ ਸ਼ਾਇਦ ਖਤਰਾ ਲੱਗਦਾ ਹੈ ਕਿ ਇਹ ਚੀਜ਼ ਜਦੋਂ ਉਹ ਲੋਕਾਂ 'ਚ ਉਹਨਾਂ ਦੀ ਹਰਮਨ ਪਿਆਰਤਾ ਜਾਂਦੀ ਹੈ ਕਿ ਲੋਕ ਸਾਨੂੰ ਸ਼ਾਇਦ ਪ੍ਰਵਾਨ ਕਰਨਾ ਵੀ ਛੱਡ ਗਏ ਹੁਣ ਜਿਹੜਾ ਅਕਾਲੀ ਦਲ ਦੀ ਜਾਂ ਸਿੱਦੀ ਜਿੱਦਾਂ ਦੀ ਹੋ ਚੁੱਕੀ ਹੈ ਕਿ ਲੋਕਾਂ ਦਾ ਰਾਜਨੀਤਿਕ ਲੋਕਾਂ ਤੇ ਵਿਸ਼ਵਾਸ ਨਹੀਂ ਰਹਿ ਗਿਆ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰਿਆਂ ਨੂੰ ਇਹਨਾਂ ਨੂੰ ਜਾਂ ਸਰਕਾਰ ਤੇ ਵੀ ਹੁਣ ਦੇਖੋ 2 2.5 ਸਾਲ ਚ ਲੋਕਾਂ ਦਾ ਮੋਹ ਭੰਗ ਹੋ ਗਿਆ ਇਸ ਕਰਕੇ ਇਹਨਾਂ ਨੂੰ ਚਾਹੀਦਾ ਕਿ ਲੋਕਾਂ ਦੇ ਝੂਠੇ ਪਰਚੇ ਜਾਂ ਇਹੋ ਜੇ ਕੰਮ ਕਰਨ ਨਾਲੋਂ ਲੋਕਾਂ ਦਾ ਕੰਮ ਕਰਨਾ ਤੇ ਲੋਕਾਂ ਨੂੰ ਇਨਸਾਫ ਦੇਣ ਤੇ ਮੇਰਾ ਖਿਆਲ ਹੈ ਕਿ ਜੋ ਬੰਦੀ ਸਿੰਘਾਂ ਦਾ ਮਾਮਲਾ ਬਾ ਜਾਂ ਹੋਰ ਜਿਹੜੇ ਮਾਮਲੇ ਉਧਰ ਧਿਆਨ ਦੇ ਕੇ ਸਾਡੀ ਕੌਮ ਨੂੰ ਇਨਸਾਫ ਦੋਣ ਤੇ ਇਹ ਲੋਕ ਲੋਕਾਂ 'ਚ ਫੇਰ ਥੋੜੀ ਬਹੁਤੀ ਇਹਨਾਂ ਦੀ ਪ੍ਰਵਾਨਤਾ ਬਣੀ ਰਹਿ ਸਕਦੀ ਹੈ ਜੇ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਪਰਚੇ ਦਰਜ ਕਰਕੇ ਜਾਂ ਇਹੋ ਜੀਆਂ ਚੀਜ਼ਾਂ ਕਰਕੇ ਮੇਰੇ ਖਿਆਲ ਹੈ ਕਿ ਇਹ ਇਹ ਆਪਣੇ ਸਥਾਨ ਨਹੀਂ ਬਣਾ ਸਕਣਗੇ ਇਹ ਲੋਕਾਂ 'ਚ ਹੋ ਰਹੀ ਇਹਨਾਂ ਦੇ ਪ੍ਰਤੀ ਨਫ਼ਰਤ ਵਧਦੀ ਜਾ ਰਹੀ ਕਿਸ ਤਰ੍ਹਾਂ ਦੇ ਕਿ ਸੀਐਮਸੀ ਸੀਐਨ ਨੂੰ ਆਪ ਜਾ ਕੇ ਜਲੰਧਰ ਜੀਮ ਨਹੀਂ ਚੋਣ ਲੜਾਣੀ ਪੈ ਰਹੀ ਹੈ ਨਹੀਂ ਚਲੋ ਇਹ ਚੀਜ਼ ਹੈ ਕਿ ਮਤਲਬ ਇਹ ਇਹ ਜਿਹੜੇ ਇਹ ਇਹ ਚੀਜ਼ਾਂ ਉਹ ਤੇ ਉਹਨਾਂ ਦਾ ਪਰਸਨਲ ਮਾਮਲਾ ਉਹ ਲੜਨਾ ਪਰ ਮੇਰੇ ਖਿਆਲ ਹੈ ਕਿ ਉਹਨਾਂ ਨੂੰ ਜਿਹੜੇ ਪੂਰੀ ਪੂਰੇ ਪੰਜਾਬ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਕਿਸੀ ਸੀਟ ਤੇ ਇਹਨਾਂ ਜ਼ੋਰ ਲਾਉਣ ਦੀ ਲੋੜ ਨਹੀਂ ਜਿਸ ਤਰ੍ਹਾਂ ਕੰਮ ਕੀਤਾ। ਦੂਗੇ 4 ਵਿਧਾਨ ਸਭਾ ਹਲਕਿਆਂ ਚੋਣ ਲੜਨ ਦਾ ਕੀ ਪਲਾਨ ਹੈ? ਸਾਡੇ ਹਲੇ ਕੋਈ ਪਲਾਨ ਨਹੀਂ ਜੋ ਬਾਪੂ ਜੀ ਕਹਿਣਗੇ ਅਸੀਂ ਉਵੇਂ ਕਰਾਂ। ਉਹਨਾਂ ਨਾਲ ਸਾਡੀ ਇਸ ਵਿਸ਼ੇ ਤੇ ਗੱਲ ਹੋਈ ਸੀ ਉਹ ਜਿਵੇਂ ਝੋਲ ਚ ਭਾਗ ਲੈਣਾ ਨਹੀਂ ਚਾਹ ਰਹੇ ਪਰ ਫਿਰ ਵੀ ਸਮੇਂ ਦੇ ਹਾਲਾਤ ਨਾਲ ਜੇ ਕੋਈ ਜ਼ਰੂਰਤ ਤਾਂ ਸਮਝੀ ਜਾਊਗੀ ਜਾਂ ਸੰਗਤਾਂ ਸਮਝਣ ਗਿਆ ਤਾਂ ਫਿਰ ਕੋਈ ਉਸ ਟਾਈਮ ਤੇ ਫੈਸਲਾ ਲਿਆ ਜਾਏ। ਐਸਪੀਸੀ ਬਾਰੇ ਕੋਈ ਗੱਲ ਹੋਈ ਸੀ। ਐਸਪੀਸੀ ਬਾਰੇ ਉਹਨਾਂ ਨੇ ਕਿਹਾ ਕਿ ਅਸੀਂ ਇਲੈਕਸ਼ਨ ਵੀ ਲੜ ਤਾਨੂੰ ਪੂਰੇ ਪੋਰ ਜੋਰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਵੜਾਉਣ ਤੇ ਇਹਦੇ ਵਾਸਤੇ ਜੋ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਹੈ ਇਹਦੇ ਵਾਸਤੇ ਸਾਡੇ ਸਿੱਖਾਂ ਦਾ ਬਹੁਤ ਧਿਆਨ ਘਟਿਆ ਇਧਰ ਸਾਨੂੰ ਸਾਰਿਆਂ ਨੂੰ ਧਿਆਨ ਦੇ ਕੇ ਆਪੋ ਆਪਣੇ ਜ਼ਿੰਮੇਵਾਰੀ ਸਮਝ ਕੇ ਵੋਟਾਂ ਬਣਾਉਣੀਆਂ ਜਾਂ ਅੱਗੇ ਵਾਸਤੇ ਚੰਗੇ ਉਮੀਦਵਾਰਾਂ ਦੀ ਤਿਆਰੀ ਕਰਨੀ ਅੱਜ ਸੁਖਵੀਰ ਬਾਦਲ ਨੂੰ ਤਾਲਬ ਕੀਤਾ ਕਾਲਤਾਖਰ ਸਾਹਿਬ ਨੇ ਪਿੱਛੇ ਜੋ ਗੱਤੀਆਂ ਹੋਈਆਂ ਨੇ ਜੋ ਗ੍ਰਾਹ ਕੀਤੇ ਨੇ ਉਹਨਾਂ ਦੇ ਸੰਬੰਧੀ ਸੰਬੰਧ ਦੇ ਅੱਪਾ ਸਰ ਨਹੀਂ ਚਲੋ ਜੀ ਉਹ ਤੇ ਉਹਨਾਂ ਦਾ ਇੰਟਰਨਲ ਮਾਮਲਾ ਵਾ ਉਹ ਜੋ ਕੀਤਾ ਜਾਂ ਉਹਨਾਂ ਨੇ ਜੋ ਜਿੱਡੇ ਵੱਡੇ ਗناہ ਕੀਤੇ ਮੇਰੇ ਖਿਆਲ ਆ ਕਿ ਉਹ ਕੌਮ ਨੇ ਉਹਨਾਂ ਨੂੰ ਉਹਦੀ ਸਜ਼ਾ ਵੈਸੇ ਹੀ ਦੇ ਰਏ ਕਿ ਉਹਨੂੰ ਰਕਾਰ ਦਿੱਤਾ ਇਸ ਕਰਕੇ ਅਸੀਂ ਅਕਾਲ ਤੱਕ ਦੇ ਬਹੁਤ ਉਹ ਸਾਡੇ ਵੱਲ ਇਸ ਤਰ੍ਹਾਂ ਕਰਿਆ ਜੋ ਉਹਨਾਂ ਦਾ ਫੈਸਲਾ